ਲੁਧਿਆਣਾ ਪੰਜਾਬ ਦਾ ਦਿਲ ਹੈ ਤੇ ਅੱਜ ਲੁਧਿਆਣੇ ਚ ਆ ਕੇ ਜੋ ਤੁਹਾਡਾ ਜੋਸ਼ ਦੇਖਿਆ ਜੋ ਤੁਹਾਡਾ ਜਜ਼ਬਾ ਦੇਖਿਆ ਮੈਨੂੰ ਇਹ ਯਕੀਨ ਹੋ ਗਿਆ ਕਿ ਦਿਲ ਜਿਹੜਾ ਜਦੋਂ ਦਿਲ ਤੰਦਰੁਸਤ ਹੋਵੇ ਸਾਰਾ ਸਰੀਰ ਹੀ ਤੰਦਰੁਸਤ ਹੁੰਦਾ ਫਿਰ ਔਰ ਦਿਲ ਸੱਚਾ ਹੋਵੇ ਫਿਰ ਉਸ ਤੋਂ ਵੱਧ ਕੋਈ ਨੇਕ ਕਮਾਈ ਨਹੀਂ ਹੁੰਦੀ ਤੁਸੀਂ ਸੱਚੇ ਦਿਲੋਂ ਇੱਥੇ ਆਏ ਹੋਏ ਹੋ ਤੁਸੀਂ ਝਾੜੂ ਵਾਸਤੇ ਇੱਥੇ ਆਏ ਹੋ요 ਤੁਸੀਂ ਅਰਵਿੰਦ ਕੇਜਰੀਵਾਲ ਦੀ ਸੋਚ ਨੂੰ ਲੈ ਕੇ ਇੱਥੇ ਆਏ ਹੋ요 ਜਿੰਨਾ ਪਿਆਰ ਜਿੰਨਾ ਜੋਸ਼ ਆ ਦੇਖ ਸਕਦੇ ਹੋ ਗੱਡੀ 'ਚ ਇਹ ਤੋਂ ਪਹਿਲਾਂ ਇਹ ਤੋਂ ਪਹਿਲਾਂ ਮੈਂ ਆਇਆ ਬਰਨਾਲੇ ਤੋਂ ਉੱਥੇ ਵੀ ਇਹੀ ਹਾਲ ਸੀ ਕੱਲ ਮੈਂ ਗਿਆ ਸੀ ਫਰੋਜਪੁਰ ਉੱਥੇ ਵੀ ਇਹੀ ਹਾਲ ਸੀ ਪਰਸੋਂ ਮੈਂ ਗਿਆ ਸੀ ਪੱਟੀ ਉੱਥੇ ਵੀ ਇਹੀ ਹਾਲ ਸੀ ਇਹਦਾ ਮਤਲਬ ਪੰਜਾਬ ਦੇ ਲੋਕਾਂ ਨੇ ਨਵੀਂ ਕਹਾਣੀ ਲਿਖਣ ਦਾ ਮੂਡ ਬਣਾ ਲਿਆ ਤੇ ਚਾਰ ਇੱਕ ਵੇ ਨਹੀਂ ਕੁਝ ਨਹੀਂ ਹੁੰਦਾ ਤੂੰ ਆਰਾਮ ਨਾਲ ਮੂਡ ਬਣਾ ਲਿਆ 13 0 ਦਾ ਤੇ ਜਦੋਂ 4 ਤਰੀਕ ਨੂੰ ਰਿਜ਼ਲਟ ਆਉਣਗੇ ਤਾਂ 13 0 ਸੁਣ ਕੇ ਵੱਡੇ ਵੱਡੇ ਲੀਡਰਾਂ ਦੇ ਦੰਦੜਾ ਪੈਣ ਗਿਆ ਦੰਦੜਾ ਸੱਚੀ ਨੀਅਤ ਨਾਲ ਕੰਮ ਕਰ ਰਿਹਾ ਲੁਧਿਆਣਾ ਮੇਰੀ ਕਰਮ ਭੂਮੀ ਹੈ ਮੈਂ ਲੁਧਿਆਣੇ ਦੇ ਵਿੱਚ 1991 ਚ ਆ ਗਿਆ ਸੀ ਮੈਂ ਆਪਣੀ ਕਲਾਕਾਰ ਬਣਨ ਵਾਸਤੇ ਇੱਥੇ ਆਇਆ ਸੀ ਕਲਾਕਾਰ ਬਣਾਇਆ ਵੀ ਇਸ ਸ਼ਹਿਰ ਨੇ ਬਹੁਤ ਵੱਡਾ ਕਲਾਕਾਰ ਬਣਾਇਆ ਮੈਂ ਅਦਰਸ਼ ਕਲੋਨੀ ਰਹਿੰਦਾ ਸੀ ਉਹ ਅਗਰਨਗਰ ਦੇ ਅੱਗੇ ਉਥੋਂ ਭਧੌਰ ਹੌਸ ਤੱਕ ਸਕੂਟਰ ਤੇ ਜਾਂਦਾ ਹੁੰਦਾ ਸੀ ਜਿੱਥੇ ਕੈਸਟਾ ਸੀੜੀਆਂ ਦੇ ਦੁਕਾਨਾਂ ਨੇ ਸੋ ਵੀਰੋ ਮੈਂ ਗਲੀ ਗਲੀ ਜਾਣਦਾ ਹੈਪੋ ਵਾਲੀ ਦੀ ਗਲੀ ਗਲੀ ਜਾਣਦਾ ਮੈਂ ਸਭ ਜਾਣਦਾ ਲੁਧਿਆਣਾ ਮੇਰੀ ਕਦਰਮ ਭੂਮੀ ਹੈ ਇੱਕ ਵਾਰੀ ਫੇਰ ਮੈਨੂੰ ਲੁਧਿਆਣੇ ਚ ਪ੍ਰਮਾਤਮਾ ਨੇ ਡਿਊਟੀ ਲਈ ਹੈ ਕਿ ਲੁਧਿਆਣੇ ਦੇ ਲੋਕਾਂ ਤੋਂ ਇੱਕ ਵਾਰੀ ਫੇਰ ਫਤਵਾ ਲੈ ਕੇ ਆ ਮੈਨੂੰ ਉਮੀਦ ਹੈ 1 ਜੂਨ ਨੂੰ ਤੁਸੀਂ ਇੱਕ ਵਾਰੀ ਫੇਰ ਮੇਰੀ ਕਰਮ ਭੂਮੀ ਦੇ ਬਸਰੀਕ ਹੋਣ ਦੇ ਨਾਤੇ ਮੇਰੇ ਹੱਕ 'ਚ ਮੇਰੇ ਹੱਕ ਦੇ ਵਿੱਚ ਫਤਵਾ ਦਿਓਗੇ ਕਿਉਂਕਿ ਮੈਂ ਕੱਲਾ ਲੜੀ ਜਾਂਦਾ ਸੈਂਟਰ ਨਾਲ ਵੀ ਭਾਜਪਾ ਨਾਲ ਵੀ ਮੈਂ ਸੁਪਰੀਮ ਕੋਰਟ 'ਚ ਵੀ ਲੜ ਰਿਹਾ ਮੈਂ ਗਵਰਨਰ ਨਾਲ ਵੀ ਲੜ ਰਿਹਾ ਅਕਾਲੀ ਦਲ ਨਾਲ ਵੀ ਕਾਂਗਰਸ ਨਾਲ ਵੀ ਕੱਲਾ ਲੜੀ ਜਾਂਦਾ ਪਰ ਮੈਨੂੰ ਨਾ 13 ਹੱਥ ਚਾਹੀਦੇ ਆ ਜਿਹੜੇ ਦਮ ਮੁਠੀ ਬਣ ਕੇ ਇਨਕਲਾਬ ਬਣ ਜਾਣ ਉੱਥੇ ਪਾਰਲੀਮੈਂਟ 'ਚ 13 ਹਾਂ ਜੀ ਆਵਾਜ਼ ਦੀ ਪਾਰਟੀ ਜਿੰਦਾਬਾਦ ਜਿੰਦਾਬਾਦ ਇਸ ਵਾਰ ਇਸ ਵਾਰ ਲੁਧਿਆਣਾ ਤੋਂ ਰਿਕਾਰਡ ਤੋੜ ਦੋ ਕਿਉਂਕਿ ਜੇ ਲੁਧਿਆਣਾ ਜਿੱਤ ਲਿਆ ਸਮਝ ਲਓ ਦਿਲ ਜਿੱਤ ਲਿਆ ਕਿਉਂਕਿ ਲੁਧਿਆਣਾ ਉਹ ਕਹਿੰਦੇ ਨਾ ਹੋਰ ਕਿਹੜਾ ਤੂੰ ਦਿੱਲੀ ਜਿੱਤੀ ਤੇ ਦਿਲ ਹੀ ਜਿੱਤੇ ਆ ਮੈਂ ਕਿਹੜਾ ਚਾਹੁੰਦਾ ਦਿੱਲੀ ਵੀ ਜਿੱਤੀ ਤੇ ਦਿਲ ਵੀ ਜਿੱਤੇ ਆ